ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Rasender Chudamani Ras ਦਾ ਜਿਹੜਾ ਅਗਲਾ ਭਾਗ ਮੈਂ ਦੱਸਣ ਲੱਗਿਆ, ਮੈਂ ਪਿਛਲੀ ਵਾਰੀ ਦੱਸਿਆ ਸੀ ਵੀ ਇਹਦੇ ਵਿੱਚ ਜਿਹੜੀਆਂ ਜੜੀ ਬੂਟੀਆਂ ਪੈਂਦੀਆਂ ਨੇ, ਉਹਨਾਂ ਦੇ ਕਵਾਥ ਜਾਂ ਰਸ ਪਾ ਕੇ ਇਹਨਾਂ ਨੂੰ ਸੱਤ ਸੱਤ ਭਾਵਨਾ ਦਿੱਤੀਆਂ ਜਾਂਦੀਆਂ ਨੇ। ਭਾਵਨਾ ਦਾ ਮਤਲਬ ਹੁੰਦਾ ਹੈ ਕਿ ਜਿਹੜੀਆਂ ਆਪਾਂ ਨੇ ਭਸਮਾਂ ਲਿੱਤੀਆਂ ਨੇ, ਪਹਿਲਾਂ ਉਹਨਾਂ ਨੂੰ ਰਗੜਿਆ ਜਾਂਦਾ, ਫਿਰ ਉਹਦੇ ਵਿੱਚ ਇਕੱਲੇ ਇਕੱਲੇ ਰਸ ਦੀ ਸੱਤ ਸੱਤ ਵਾਰ ਭਾਵਨਾ ਦਿੱਤੀ ਜਾਂਦੀ ਹੈ। ਭਾਵਨਾ ਦਾ ਮਤਲਬ ਹੁੰਦਾ ਵੀ ਉਦੋਂ ਤੱਕ ਇਹਨੂੰ ਰਗੜਿਆ ਜਾਂਦਾ ਜਦੋਂ ਤੱਕ ਇਹ ਰਸ ਉਹਨਾਂ ਵਿੱਚ ਨਾ ਖਪ ਜਾਵੇ। ਪੂਰਾ ਖਪਾਉਣਾ ਪੈਂਦਾ ਹੈ। ਇਹ ਰਸ ਰਗੜ ਰਗੜ ਕੇ ਸੁੱਕ ਜਾਵੇ, ਉਦੋਂ ਪਹਿਲੀ ਭਾਵਨਾ ਮੰਨੀ ਜਾਂਦੀ ਹੈ। ਹੁਣ ਤੁਸੀਂ ਆਪ ਆਈਡੀਆ ਲਾ ਲਓ ਵੀ ਕਿੰਨਾ ਟਾਈਮ ਲੱਗਦਾ ਹੈ। ਜੇਕਰ ਸਹੀ ਢੰਗ ਨਾਲ ਅਤੇ ਰੀਝ ਨਾਲ ਰਗੜਾਈ ਕੀਤੀ ਜਾਵੇ ਅਤੇ ਜਿਹੜਾ ਰਸ ਉਹਨਾਂ ਵਿੱਚ ਖਪਾਇਆ ਜਾਵੇ ਤਾਂ ਟਾਈਮ ਜ਼ਰੂਰ ਲੱਗਦਾ ਹੈ। ਦਸ ਜੜੀ ਬੂਟੀਆਂ ਦੀਆਂ ਭਾਵਨਾ ਆਪਾਂ ਗਿਣ ਕੇ ਚੱਲੀਏ ਤਾਂ ਸੱਤਰ ਭਾਵਨਾਵਾਂ ਇੱਕ, ਅਤੇ ਦੋ ਹੋਰ ਜੜੀ ਬੂਟੀਆਂ ਦੀ ਤਿੰਨ ਤਿੰਨ ਭਾਵਨਾ ਮੰਨੀਏ ਤਾਂ ਛਿਹੱਤਰ ਭਾਵਨਾਵਾਂ, ਅਤੇ ਤੁਲਸੀ ਦੇ ਰਸ 'ਚ ਵੱਖਰੀ ਰਗੜਾਈ। ਫਿਰ ਇਹਨੂੰ ਘੱਟੋ ਘੱਟ ਛੇ ਮਹੀਨੇ ਦਾ ਸਮਾਂ ਲੱਗਦਾ ਹੈ। ਬਿਨਾਂ ਐਡਵਾਂਸ ਲਏ ਇਹਨੂੰ ਬਣਾਉਣਾ ਬਹੁਤ ਔਖਾ ਹੈ। ਇੱਕ ਬੰਦੇ ਨੂੰ ਆਪਾਂ ਜੇ ਦਿਹਾੜੀ ਦੇ ਤੌਰ 'ਤੇ ਰੱਖੀਏ ਵੀ ਤਿੰਨ ਸੌ ਰੁਪਈਏ ਦਿਹਾੜੀ ਵੀ ਦਈਏ ਅਤੇ ਬੰਦੇ ਨੂੰ ਕਹੀਏ ਵੀ ਤੈਂ ਇੱਥੇ ਬੈਠਣਾ ਹੈ, ਕਿਉਂਕਿ ਹਰੇਕ ਵੈਦ ਕੋਲ ਟਾਈਮ ਨਹੀਂ ਹੁੰਦਾ ਵੀ ਉਹ ਆਪ ਕੋਲ ਬੈਠ ਕੇ ਬਣਾ ਲਵੇ, ਤਾਂ ਇੱਕ ਸੌ ਅੱਸੀ ਤੋਂ ਵੱਧ ਦਿਹਾੜੀਆਂ ਬਣਦੀਆਂ ਨੇ ਅਤੇ ਉਹ ਦਿਹਾੜੀਆਂ ਦਾ ਖਰਚਾ, ਗੈਸ ਜਿਹੜਾ ਬਲਦਾ ਉਹ ਖਰਚਾ, ਬਿਜਲੀ ਜਿਹੜੀ ਲੱਗਦੀ ਹੈ ਉਹ ਖਰਚਾ ਵਿੱਚ ਪੈ ਕੇ ਹੀ ਇਹ ਸ ਸੰਭਵ ਆ। ਧੰਨਵਾਦ ਜੀ।